ਗੁਰੂ ਗੋਬਿੰਦ ਸਿੰਘ ਜੀ ਜਿਸ ਵਕਤ ਅਨੰਦਪੁਰੋਂ ਨਿਕਲੇ ਸਨ ਤਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਜੋ ਉਸ ਵਕਤ ਅੱਠ ਵਰ੍ਹੇ ਦੇ ਸਨ, ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਛੇ ਵਰ੍ਹੇ ਦੇ, ਤੇ ਵੱਡੀ ਮਾਤਾ ਗੁਜਰੀ ਜੀ ਸਮੇਤ ਬਹੁਤ ਸਾਰੇ ਜੇਵਰ ਦੇ ਕੇ ਆਪਣੇ ਘਰ ਦੇ ਰਸੋਈਏ ਨਾਲ ਖੇੜੀ ਪਿੰਡ ਪੁੱਜ ਗਏ ਅਤੇ ਦੁਸ਼ਟ ਗੰਗੂ ਬ੍ਰਾਹਮਣ ਨੇ ਧਨ ਦਾ ਲਾਲਚ ਕਰਕੇ ਆਪ ਰੱਖ ਲਿਆ ਤੇ ਦੋਹਾਂ ਸਾਹਿਬਜ਼ਾਦਿਆਂ ਨੂੰ ਨਾਜ਼ਮ ਸਰਹੰਦ ਦੇ ਪਕੜਵਾ ਦਿੱਤਾ। ਨਾਜ਼ਮ ਦੁਸ਼ਟ ਨੇ ਮਾਤਾ ਸਾਹਿਬ ਨੂੰ ਕਿਲ੍ਹੇ ਵਿੱਚ ਕੈਦ ਕਰਿਆ ਤੇ ਦੋਹਾਂ ਸਾਹਿਬਜ਼ਾਦਿਆਂ ਨੂੰ ਆਪਣੇ ਰੂਬਰੂ ਬੁਲਾ ਕੇ ਆਖਣ ਲੱਗਾ, ਜੇਕਰ ਮੁਸਲਮਾਨ ਬਣ ਜਾਓ ਤਾਂ ਤੁਹਾਡਾ ਛੁਟਕਾਰਾ ਹੈ, ਨਹੀਂ ਤਾਂ ਸਖ਼ਤ ਤਕਲੀਫ਼ਾਂ ਦੇ ਕੇ ਮਾਰੇ ਜਾਓਗੇ। ਇਹ ਸੁਣ ਕੇ ਦੋਹਾਂ ਨੇ ਆਖਿਆ, ਪਾਪੀ, ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੜਪੋਤੇ ਤੇ ਉਸ ਗੁਰੂ ਤੇਗ ਬਹਾਦਰ ਜੀ ਦੇ ਪੋਤਰੇ ਹਾਂ, ਜਿਨ੍ਹਾਂ ਨੇ ਧਰਮ ਰੱਖਿਆ ਵਾਸਤੇ ਜਾਨਾਂ ਦਿੱਤੀਆਂ। ਅਸੀਂ ਧਰਮ ਨੂੰ ਲਾਜ ਲਗਾਈਏ ਤੇ ਥੋੜ੍ਹੇ ਚਿਰ ਜੀਵਨ ਵਾਸਤੇ ਅਧਰਮੀ ਹੋ ਕੇ ਮਰੀਏ? ਓੜਕ ਸਰਹੰਦ ਨਾਜ਼ਮ ਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਕੰਧ ਵਿੱਚ ਚਿਣ ਦਿਓ। ਦੋਹਾਂ ਸਾਹਿਬਜ਼ਾਦਿਆਂ ਨੂੰ ਗਜ-ਗਜ ਦੀ ਵਿੱਥ ਉੱਤੇ ਖੜ੍ਹੇ ਕੀਤਾ ਗਿਆ ਤੇ ਦੋਹਾਂ ਦੇ ਗਿਰਦ ਕੰਧ ਚਿਣੀ ਜਾਣ ਲੱਗੀ। ਜਦ ਗੋਡਿਆਂ ਤੱਕ ਕੰਧ ਚਿਣੀ ਗਈ ਤਾਂ ਨਾਜ਼ਮ ਨੇ ਫੇਰ ਆਖਿਆ, ਅਜੇ ਵੀ ਵੇਲਾ ਹੈ ਜੋ ਮੁਸਲਮਾਨ ਬਣ ਜਾਓ। ਸਾਹਿਬਜ਼ਾਦਿਆਂ ਨੇ ਫੇਰ ਵੀ ਉਹੀ ਜਵਾਬ ਦਿੱਤਾ। ਨਾਜ਼ਮ ਪੱਥਰ ਵਰਗੇ ਦਿਲ ਨੇ ਫੇਰ ਕੰਧ ਉਸਾਰਨ ਦਾ ਹੁਕਮ ਦਿੱਤਾ। ਜਦ ਉਹ ਦੀਵਾਰ ਮੋਢਿਆਂ ਤੱਕ ਆ ਗਈ ਤਾਂ ਫੇਰ ਨਾਜ਼ਮ ਨੇ ਕਿਹਾ ਕਿ ਅਜੇ ਵੀ ਵੇਲਾ ਹੈ, ਮੁਸਲਮਾਨ ਬਣੋ ਤਾਂ ਛੁਟਕਾਰਾ ਹੁੰਦਾ ਹੈ। ਪਰ ਕੀ ਉਹ ਨਾਜ਼ਮ ਦੀ ਗੱਲ ਮੰਨ ਗਏ? ਕਦੇ ਨਹੀਂ। ਸਗੋਂ ਉਸ ਵੇਲੇ ਸਾਹਿਬਜ਼ਾਦਿਆਂ ਦੇ ਮੂੰਹ ਵਿੱਚੋਂ ਇਹ ਆਵਾਜ਼ ਨਿਕਲੀ ਕਿ ਪਾਪੀ, ਚਲਾ ਜਾ, ਸਾਡੇ ਮੱਥੇ ਨਾ ਲੱਗ ਤੇ ਆਪਣੇ ਇਸ ਪਾਪ ਦੇ ਕੰਮ ਨੂੰ ਛੇਤੀ ਪੂਰਾ ਹੋਣ ਦੇ। ਜਦ ਮਾਤਾ ਗੁਜਰੀ ਨੂੰ ਇਸ ਗੱਲ ਦੀ ਖ਼ਬਰ ਪੁੱਜੀ ਤਾਂ ਉਹ ਕਿਲ੍ਹੇ ਵਿੱਚ ਹੀ ਗੁਜ਼ਰ ਗਈ।